ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਪਰ ਸਾਰੀ ਉਮਰ ਗੁਜ਼ਾਰਾ ਕੌਣ ਕਰੇ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਉੱਚੇ ਮਕਾਨਾਂ ਦੀਆਂ ਰੰਗਲੀਆਂ ਬਾਰੀਆਂ ਨੇ, ਰਾਤ ਦੇ ਸ਼ਿਕਾਰੀਆਂ ਨੇ, ਜ਼ੁਲਫਾਂ ਸਵਾਰੀਆਂ ਨੇ, ਰਹਿਣਾ ਏ ਜ਼ਮੀਨ ਉੱਤੇ ਚੰਨ ਨਾਲ ਯਾਰੀਆਂ ਨੇ, ਤੇ ਦਿਲ ਬੇਈਮਾਨ ਦੀਆਂ ਲੰਬੀਆਂ ਉਡਾਰੀਆਂ ਨੇ। ਕਰ ਗੌਰ ਹੱਥ ਦੀਆਂ ਉਂਗਲੀਆਂ ਤੇ, ਹਰ ਇੱਕ ਵਿੱਚ ਫਰਕ ਜ਼ਰੂਰ ਹੈ। ਇੰਜ ਫਰਕ ਹੈ ਸਾਰੀ ਦੁਨੀਆ ਵਿੱਚ, ਕੋਈ ਜ਼ਾਲਮ ਤੇ ਕੋਈ ਮਜਬੂਰ ਹੈ। ਕੋਈ ਮਰ ਗਿਆ ਕਿਸੇ ਦੇ ਪਿਆਰ ਵਿੱਚ, ਕੋਈ ਬਿਲਕੁਲ ਹੀ ਮਗਰੂਰ ਹੈ, ਤੇ ਕੋਈ ਮੁਖਲਸ ਦਿਲ ਵਿੱਚ ਵਸਦਾ ਏ, ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਹੈ, ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਹੈ। ਅਸੀਂ ਨਾਜ਼ੁਕ ਦਿਲ ਦੇ ਬੰਦੇ ਆਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਨਾ ਝੂਠੇ ਵਾਅਦੇ ਕਰਿਆ ਕਰ, ਤੇ ਨਾ ਹੀ ਝੂਠੀਆਂ ਕਸਮਾਂ ਖਾਇਆ ਕਰ। ਤੇ ਤੈਨੂੰ ਮੈਂ ਕਈ ਵਾਰੀ ਆਖਿਆ ਏ, ਮੈਨੂੰ ਵਲ ਵਲ ਨਾ ਅਜਮਾਇਆ ਕਰ। ਤੇਰੀ ਯਾਦ ਦੇ ਵਿੱਚ ਮੈਂ ਮਰ ਜਾਵਾਂ, ਹਾਏ ਮੈਨੂੰ ਇੰਨਾ ਯਾਦ ਨਾ ਆਇਆ ਕਰ, ਮੈਨੂੰ ਇੰਨਾ ਯਾਦ ਨਾ ਆਇਆ ਕਰ। ਚੁੱਕ ਘੁੰਗਟ ਸ਼ਰਮ ਹਿਜਾਬਾਂ ਦੀ, ਛੱਡ ਦਰਸ ਤੇ ਫੂਕ ਕਿਤਾਬਾਂ ਨੂੰ। ਇੱਥੇ ਕੰਮ ਨਹੀਂ ਪੜ੍ਹਨ ਪੜ੍ਹਾਵਣ ਦਾ, ਸਿੱਖ ਚੱਜ ਕੋਈ ਯਾਰ ਮਨਾਵਣ ਦਾ, ਸਿੱਖ ਚੱਜ ਕੋਈ ਯਾਰ ਮਨਾਵਣ ਦਾ। ਇੱਕ ਅਜਬ ਸੌਦਾ ਜੁਦਾਈ ਏ, ਇਸ ਗੱਲ ਦੀ ਸਮਝ ਨਾ ਆਈ ਏ। ਤੇ ਜਾ ਪੁੱਛ ਕੇ ਦੇਖ ਪਰਦੇਸੀਆਂ ਤੋਂ, ਜਿਨ੍ਹਾਂ ਹਿਜਰਾਂ ਦੀ ਕੀਤੀ ਕਮਾਈ ਏ, ਜਿਨ੍ਹਾਂ ਹਿਜਰਾਂ ਦੀ ਕੀਤੀ ਕਮਾਈ ਏ। ਰਾਹ ਦੇ ਵਿੱਚ ਖਲੋਣਾ ਔਖਾ, ਆਪਣਾ ਆਪ ਲੁਕਾਉਣਾ ਔਖਾ। ਐਨੀ ਵੱਧ ਗਈ ਦੁਨੀਆਦਾਰੀ, ਤੇ ਕੱਲਿਆਂ ਬਹਿ ਕੇ ਰੋਣਾ ਔਖਾ। ਦਾਗ ਮੁਹੱਬਤ ਵਾਲਾ bulleh shah ਲੱਗ ਜਾਵੇ ਤਾਂ ਧੋਣਾ ਔਖਾ, ਲੱਗ ਜਾਵੇ ਤਾਂ ਧੋਣਾ ਔਖਾ। ਚਾਰ ਦਿਹਾੜੇ ਉਮਰ ਜਵਾਨੀ, ਕਰ ਲੈ ਐਸ਼ਾਂ ਮੌਜਾਂ। ਸਦਾ ਨੀ ਇਹ ਦੌਲਤ ਦੁਨੀਆ, ਸਦਾ ਨੀ ਲਸ਼ਕਰ ਫੌਜਾਂ।
ਤੇ ਤੇਰੇ ਪੱਲੇ ਰਹਿੰਦਾ ਕੱਖ ਨਹੀਂ, ਜੇ ਵੇਖਣ ਵਾਲੀ ਤੇਰੀ ਅੱਖ ਨਹੀਂ। ਤੂੰ ਵੇਖੇ ਨਫਸ ਦੀ ਖਵਾਇਸ਼ ਨੂੰ, ਐਵੇਂ ਜੰਨਤ ਪਿੱਛੇ ਥੱਕ ਨਹੀਂ। ਜੇ ਰਾਜੀ ਹੋਵੇ ਨੱਚਣ ਨਾਲ, ਇਹ ਸੌਦਾ ਸਸਤਾ ਘੱਟ ਨਹੀਂ, ਇਹ ਸੌਦਾ ਸਸਤਾ ਘੱਟ ਨਹੀਂ। ਮੇਰੀ ਰੂਹ ਵਿੱਚ ਮੇਰਾ ਯਾਰ ਵਸਦਾ, ਮੇਰੀ ਅੱਖ ਵਿੱਚ ਉਸ ਦਾ ਦੀਦਾਰ ਵਸਦਾ। ਮੈਨੂੰ ਆਪਣੇ ਦਰਦ ਦੀ ਕੋਈ ਪਰਵਾਹ ਨਹੀਂ, ਪਰ ਰੱਬ ਕਰੇ ਹਰ ਵਕਤ ਰਹੇ ਮੇਰਾ ਯਾਰ ਹੱਸਦਾ, ਹਰ ਵਕਤ ਰਹੇ ਮੇਰਾ ਯਾਰ ਹੱਸਦਾ। ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਬੰਦੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ, ਹਾਏ ਰੱਬ ਦਿਲਾਂ ਵਿੱਚ ਰਹਿੰਦਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।